ਘਸੋਖਾਨਾ ਵਿਖੇ ਸੀਵਰੇਜ ਦੀ ਪਾਈਪਲਾਈਨ ਦਾ ਚੱਲ ਰਿਹਾ ਵਿਵਾਦ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੀ ਮੀਟਿੰਗ ਦੇ ਨਾਲ ਸੁਲਝਿਆ। ਕਿਸਾਨਾਂ ਵੱਲੋਂ ਅੱਜ ਤੋੜੀ ਆਪਣੀ ਭੁੱਖ ਹੜਤਾਲ। ਜਗਜੀਤ ਸਿੰਘ ਡੱਲੇਵਾਲ ਨੇ ਇਹਨਾਂ ਨੂੰ ਆਪਣਾ ਪਿਲਾਇਆ ਜੂਸ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਘਸੋਖਾਨਾ ਦੇ ਵਿੱਚ ਸੀਵਰੇਜ ਦੀ ਪਾਈਪਲਾਈਨ ਕੱਢਣ ਦਾ, ਜਿੱਥੇ ਕਿਸਾਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਉਸ ਨੂੰ ਲੈ ਕੇ ਇੱਕ ਸੌ ਛੇ ਦੇ ਲਗਭਗ ਕਿਸ- ਲਗਭਗ ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਛੇ ਕਿਸਾਨ ਨੇ ਜਿਹੜੇ ਉਹ ਇਸ ਨੂੰ ਲੈ ਕੇ ਭੁੱਖ ਹੜਤਾਲ ਤੇ ਚਲੇ ਗਏ ਸਨ। ਅੱਜ ਜਗਜੀਤ ਸਿੰਘ ਡੱਲੇਵਾਲ ਵੱਲੋਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਹੋਰ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਅਤੇ ਇਸ ਮੌਕੇ ਫੈਸਲਾ ਹੋਇਆ ਕਿ ਜਿੰਨੇ ਵੀ ਕਿਸਾਨ ਇਹਨਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਹੈ, ਉਹ ਬਿਨਾਂ ਸ਼ਰਤ ਦੇ ਰਿਹਾ ਕੀਤੇ ਜਾਣਗੇ ਅਤੇ ਉਸ ਦੇ ਨਾਲ ਨਾਲ ਜਿਹੜਾ ਅ, ਉੱਥੇ ਆਪਣਾ ਪਾਈਪਲਾਈਨ ਪੈ ਰਹੀ ਹੈ, ਉਸ ਨੂੰ ਇੱਕ ਵਾਰੀ ਉੱਥੇ ਹੀ ਰੋਕਿਆ ਜਾਵੇਗਾ ਤੇ ਬਾਹਰ ਆਪਣਾ ਦੂਸਰੇ ਪਾਸੇ ਜਿਹੜਾ ਹੈ ਉਹ ਕੰਮ ਚਾਲੂ ਰੱਖਿਆ ਜਾਵੇਗਾ ਅਤੇ ਇਸ ਦੀ ਆਪਣਾ ਦੁਬਾਰਾ ਮੀਟਿੰਗ ਹੋਵੇਗੀ, ਜਿਸ ਨੂੰ ਲੈ ਕੇ ਅੱਜ ਇੱਥੇ ਜਿਹੜੇ ਆਪਣਾ ਛੇ ਆਪਣਾ ਇਸ ਨੂੰ ਲੈ ਕੇ ਕਿਸਾਨ ਜਿਹੜੇ ਉਹ ਭੁੱਖ ਹੜਤਾਲ ਤੇ ਬੈਠੇ ਸਨ, ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੂਸ ਪਿਲਾਇਆ ਗਿਆ ਅਤੇ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹ ਖੁਲਵਾ ਦਿੱਤੀ ਗਈ ਅਤੇ ਇਸ ਦੇ ਨਾਲ ਨਾਲ ਹੀ ਜਿਹੜੇ ਇੱਕ ਸੌ ਛੇ ਕਿਸਾਨ ਨੇ ਜਿਹੜੇ ਆਪਣਾ ਅਮ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਵੀ ਅੱਜ ਰਿਹਾ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਭੁੱਖ ਹੜਤਾਲ ਖੁਲਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਹੋਏ ਹਨ।
ਹਾਂਜੀ ਸਰ। ਅਹ ਮੈਂ ਕਾਕਾ ਸਿੰਘ ਕੋਟੜਾ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਅਹ ਮੈਨੂੰ ਸਤਾਈ ਤਰੀਕ ਨੂੰ ਇਹ ਪਿੰਡ ਘਸੋਖਾਨੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਸੀਗਾ। ਸਾਡੇ ਜ਼ਿਲ੍ਹਾ ਖਜ਼ਾਨਚੀ ਤੇ ਜ਼ਿਲ੍ਹਾ ਜਨਰਲ ਸਕੱਤਰ ਸਾਰੇ ਜਿਹੜੇ ਪਹਿਲਾਂ ਹੀ ਬੰਦੇ ਗ੍ਰਿਫਤਾਰ ਕੀਤੇ ਗਏ ਸੀ, ਮੈਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲੈ ਗਏ ਸੀ। ਅੱਜ ਜਿਹੜੀ ਸਾਨੂੰ ਤੜਕੇ ਉੱਥੋਂ ਲੈ ਕੇ ਆਏ ਨੇ, ਸਾਡੀ ਗੱਲਬਾਤ ਜਿਹੜੀ ਇਹਨਾਂ ਦੀ ਰਾਤ ਡੱਲੇਵਾਲ ਸਾਹਿਬ ਨਾਲ ਹੋ ਗਈ ਸੀ ਪ੍ਰਸ਼ਾਸਨ ਦੀ, ਉਹ ਜਿਹੜੀ ਅਧੂਰੀ ਸੀ ਗੱਲ, ਉਹਨੂੰ ਅੱਜ ਫੇਰ ਆ ਕੇ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਐਸਐਸਪੀ ਵੀ ਸਾਹਿਬ ਸੀ, ਡੀਆਈਜੀ ਵੀ ਸੀ, ਸਾਰਿਆਂ ਨੇ ਪ੍ਰਸ਼ਾਸਨ ਨੇ ਬੈਠ ਕੇ ਜਿਹੜੀ ਸਾਡੀ ਮੰਗ ਸ਼ੁਰੂ ਤੋਂ ਸੀਗੀ, ਉਹ ਅੱਜ ਆ ਕੇ ਸਾਰੀਆਂ ਗੱਲਾਂ ਦੁਹਰਾਈਆਂ। ਉਹ ਤੇ ਇਹ ਸਹਿਮਤੀ ਬਣੀ ਹੈ ਕਿ ਅਸੀਂ ਦੁਬਾਰਾ ਇਹ ਤੇ ਗੌਰ ਕਰਕੇ, ਜਿਹੜੀ ਇਹ ਗੱਲ ਤੁਹਾਡੀ ਗੱਲ ਜਾਇਜ਼ ਹੈ, ਤਾਂ ਇਹ ਤੇ ਗੌਰ ਕਰਕੇ ਜਿੱਥੇ ਤੁਹਾਡਾ ਵਿਰੋਧ ਹੈ ਉਹ ਕੰਮ ਰੋਕ ਕੇ ਅਗਲਾ ਜਿਹੜਾ ਕੰਮ ਹੈ ਉਹ ਸਾਰਾ ਕੁਝ ਜਿਹੜੀ ਪ੍ਰਧਾਨ ਜੀ ਨੇ ਵੀ ਚਿੱਠੀ ਵਿਖਾਈ ਹੈ, ਜਿਹੜੀਆਂ ਹੋਰ ਪਿੰਡ ਦੀਆਂ ਵੀ ਗੱਲਾਂ ਹੈ, ਉਹ ਸਾਰੀਆਂ ਹੱਲ ਕਰਾਂਗੇ। ਜਿੰਨੇ ਸਾਡੇ ਬੰਦੇ ਲਗਭਗ ਛੇ ਸੱਤ ਜੇਲ੍ਹਾਂ ਦੇ ਵਿੱਚ ਨੇ, ਉਹ ਸਾਰੇ ਹੁਣ ਰਿਹਾ ਹੋ ਜਾਣਗੇ। ਜਿਹੜੇ ਬੰਦੇ ਸਾਡੇ ਮਰਵਾ ਤੇ ਜਿਵੇਂ ਬਲਦੇਵ ਸਿੰਘ ਸੰਦੋਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਪਾਣੀ ਵੀ ਛੱਡਿਆ ਹੋਇਆ। ਅਹ ਪਾਣੀ ਇਸ ਕਰਕੇ ਛੱਡਿਆ ਗਿਆ ਸੀਗਾ ਕਿ ਇਹਨਾਂ ਨੂੰ ਮੁਕਤਸਰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਸੀਗਾ, ਪਰ ਇਹਨਾਂ ਦੀ ਮੰਗ ਉੱਥੇ ਖੜੀ ਸੀਗੀ, ਇਹ ਬੈਠਣਾ ਚਾਹੁੰਦੇ ਸੀ ਡੀਸੀ ਸਾਹਿਬ ਦੇ ਬਾਹਰ ਮੂਹਰੇ, ਉੱਪਰ ਪ੍ਰਸ਼ਾਸਨ ਨੇ ਚੱਕ ਕੇ ਇੱਥੇ ਆ ਕੇ ਇਹਨਾਂ ਨੂੰ ਪੁਲਿਸ ਦੇ ਕੇ ਰੋਕਿਆ ਹੋਇਆ ਸੀਗਾ। ਉਹ ਸਾਰੀਆਂ ਗੱਲਾਂ ਹੁਣ ਸਾਡੀਆਂ ਅਗਲੇ ਕੰਮ ਤੱਕ ਦੇਖਾਂਗੇ। ਸਾਡਾ ਜਿਹੜਾ ਮਸਲਾ ਹੈ ਜਾਂ ਜਿਹੜੇ ਪਿੰਡ ਦਾ ਮਸਲਾ ਹੈ, ਉਹ ਅਧੂਰਾ ਰਹੂਗਾ। ਅਸਲ 'ਚ ਸਾਡੀ ਜਿਹੜੀ ਮੇਨ ਮੰਗ ਹੈ ਕਿ ਉਹਨੂੰ ਸਿੱਧਾ ਰੋਡ ਲਿਆ ਜਾਵੇ ਤੇ ਰੇਲਵੇ ਤੋਂ ਮਨਜ਼ੂਰੀ ਲੈ ਕੇ ਹੱਲ ਕੀਤਾ ਜਾਵੇ।
ਚਲੋ, ਸਭ ਤੋਂ ਪਹਿਲਾਂ ਤਾਂ ਅਮ, ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਭ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਜਿਹੜੀ ਅਸੀਂ ਇਹ ਪਿੰਡ ਘਸੋਖਾਨਾ ਦੇ ਨਾਲ ਹੋ ਰਹੀ ਬੇਇਨਸਾਫੀ ਦੇ ਖਿਲਾਫ ਅਸੀਂ ਲੜਨ ਦਾ ਉਪਰਾਲਾ ਕੀਤਾ ਔਰ ਪਿੰਡ ਨੇ ਜਿਸ ਤਰੀਕੇ ਨਾਲ ਲੜਾਈ ਲੜੀ ਔਰ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਹੈ। ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਪਿੰਡ ਵੱਲੋਂ ਵੀ ਔਰ ਸਾਡੀ ਆਰਗੇਨਾਈਜੇਸ਼ਨ ਵੱਲੋਂ। ਸੈਕੰਡ ਇਹ ਹੈ ਕਿ ਅੱਜ ਅਸੀਂ ਇੰਨੇ ਦਿਨ ਲੰਬੀ ਲੜਾਈ ਲੜਨ ਤੋਂ ਬਾਅਦ ਵੀਹ ਇੱਕੀ ਤਰੀਕ ਤੋਂ ਲੈ ਕੇ ਸਾਡੇ ਆਗੂ ਸਾਹਿਬਾਨ ਜੈਸੇ ਜਿਸ ਤਰ੍ਹਾਂ ਬਲਦੇਵ ਸਿੰਘ ਹੋਰੀ ਲਗਾਤਾਰ ਜੇਲ੍ਹ 'ਚ ਰਹੇ, ਛੱਬੀ ਸਤਾਈ ਤਰੀਕ ਤੋਂ ਲੈ ਕੇ ਇਹ ਭੁੱਖ ਹੜਤਾਲ ਤੇ ਸੀ ਤੇ ਪਿਛਲੇ ਤਿੰਨ ਦਿਨਾਂ ਤੋਂ ਇਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਸੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਕਹੂੰਗਾ ਕਿ ਇਹਨਾਂ ਦੀ ਲੜਾਈ ਦਾ ਸਿੱਟਾ ਹੈ ਕਿ ਪ੍ਰਸ਼ਾਸਨ ਨੂੰ ਇੱਕ ਕਦਮ ਪਿੱਛੇ ਹਟਣਾ ਪਿਆ। ਪ੍ਰਸ਼ਾਸਨ ਇਸ ਗੱਲ ਤੇ ਆਇਆ ਹੈ ਕਿ ਵੀ ਅਸੀਂ ਜਿੱਥੇ ਕੰਮ ਚੱਲ ਰਿਹਾ ਹੈ, ਇਹਨੂੰ ਕੰਮ ਨੂੰ ਬੰਦ ਕਰਦੇ ਹਾਂ ਔਰ ਜਿਹੜਾ ਅਸੀਂ ਉਹਨਾਂ ਨੂੰ ਅਲਟਰਨੇਟ ਦਿੱਤਾ ਹੈ ਕਿ ਉਧਰ ਦੀ ਪਾਣੀ ਲਿਜਾਇਆ ਜਾ ਸਕਦਾ ਹੈ, ਉਹਦੇ ਤੇ ਅਸੀਂ ਰਿਵਿਊ ਕਰਕੇ ਉਹਦੇ ਤੇ ਕੰਮ ਕਰਾਂਗੇ। ਔਰ ਨਾਲ ਜਿਹੜਾ ਅਗਲੇ ਪਾਸੇ ਜਿੱਥੇ ਅਹ, ਦੋਨਾਂ ਪੁਆਇੰਟਾਂ ਤੋਂ ਕੰਮ ਚੱਲ ਸਕਦਾ ਸੀ, ਉਨੀ ਦੇਰ ਤੱਕ ਅਸੀਂ ਉਹਦੇ ਤੇ ਕੰਮ ਕਰਾਂਗੇ ਜਿਹਦਾ ਕੋਈ ਡਿੱਕਾ ਨਹੀਂ ਹੈ। ਇਹ ਗੱਲ ਹੋਈ ਆ। ਔਰ ਦੂਸਰੀ ਗੱਲ, ਜਿੰਨੇ ਵੀ ਸਾਡੇ ਆਗੂ ਵਰਕਰ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਅੱਜ ਬਿਨਾਂ ਸ਼ਰਤ ਰਿਹਾ ਕਰ ਦਿੱਤੇ ਜਾਣਗੇ। ਉਹ ਸਾਰੇ ਦੇ ਸਾਰੇ ਰਿਹਾ ਹੋਣਗੇ। ਇਹ ਸਾਡਾ ਫੈਸਲਾ। ਅਗਲੀ ਗੱਲ ਬੜੀ ਇੰਪੋਰਟੈਂਟ ਗੱਲ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਹੈ। ਆ ਜਿਹੜਾ ਮੇਰੇ ਹੱਥ ਦੇ ਵਿੱਚ ਇੱਕ ਲੈਟਰ ਹੈ, ਇਹ ਭਾਰਤ ਸਰਕਾਰ ਦਾ ਲੈਟਰ ਹੈ ਔਰ ਇਹ ਲੈਟਰ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਲੈਟਰ ਹੈ। ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਇੱਕ ਪਾਲਿਸੀ, ਜਿਹਨੂੰ ਟੈਰਿਫ ਪਾਲਿਸੀ ਦੋ ਹਜ਼ਾਰ ਸੋਲਾਂ ਕਿਹਾ ਗਿਆ ਹੈ, ਉਸ ਪਾਲਿਸੀ ਦੇ ਦੀ ਰੋਸ਼ਨੀ ਦੇ ਵਿੱਚ ਇਹ ਲੈਟਰ ਕੱਢਿਆ ਗਿਆ ਭਾਰਤ ਸਰਕਾਰ ਵੱਲੋਂ ਕੇਂਦਰ ਸਰਕਾਰ, ਆਪਣਾ ਪੰਜਾਬ ਸਰਕਾਰ ਨੂੰ। ਔਰ ਇਹਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਕਿ ਕਿਸੇ ਵੀ ਥਰਮਲ ਤੋਂ ਤੋਂ ਪੰਜਾਹ ਕਿਲੋਮੀਟਰ ਦੇ ਘੇਰੇ 'ਚ ਜਿੰਨੀਆਂ ਵੀ ਨਗਰ ਨਿਗਮ, ਕੋਈ ਪਿੰਡ, ਕੋਈ ਸ਼ਹਿਰ ਆਉਂਦਾ ਹੈ, ਉਹਨਾਂ ਸਾਰਿਆਂ ਦਾ ਪਾਣੀ ਟਰੀਟ ਕਰਕੇ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਦਿੱਤਾ ਜਾਣਾ ਹੈ ਪਹਿਲਾਂ ਥਰਮਲ ਪਲਾਂਟ ਨੂੰ। ਔਰ ਇਹ ਇਹ- ਆ- ਇਸ ਤਰੀਕੇ ਦੇ ਨਾਲ ਇਹ ਪਾਣੀ ਕੱਢਣਾ ਠੀਕ ਨਹੀਂ ਹੈ ਔਰ ਇਹ ਪਾਣੀ ਨੂੰ ਉਧਰ ਲੈ ਕੇ ਜਾਓ। ਕਿਉਂਕਿ ਉਧਰ ਕਿਉਂ ਲੈ ਕੇ ਜਾਓ, ਸਾਡਾ ਕਿਉਂ ਜ਼ੋਰ ਹੈ ਇਸ ਗੱਲ ਤੇ? ਕਿਉਂਕਿ ਥਰਮਲਾਂ ਦੇ ਵਿੱਚ ਸਾਡਾ ਖੇਤੀ ਨੂੰ ਲਾਉਣ ਵਾਲਾ ਪਾਣੀ, ਸਾਡਾ ਲੋਕਾਂ ਦੇ ਪਬਲਿਕ ਦੇ ਪੀਣ ਵਾਲਾ ਪਾਣੀ ਤਾਂ ਥਰਮਲਾਂ ਦੇ ਵਿੱਚ ਖਪਾਇਆ ਜਾ ਰਿਹਾ ਹੈ ਔਰ ਇਹ ਪਾਣੀ ਹੈ ਜਿਹੜਾ ਇਹਨੂੰ ਸੇਮ ਨਾਲਾਂ ਸਿੱਟਿਆ ਜਾ ਰਿਹਾ ਹੈ। ਜਿਹੜੀ ਜਦੋਂ ਇਸ ਪਾਣੀ ਨਾਲ ਥਰਮਲਾਂ ਦਾ ਕੰਮ ਚੱਲ ਸਕਦਾ ਹੈ ਤਾਂ ਇਹਨੂੰ ਉੱਥੇ ਯੂਜ਼ ਕੀਤਾ ਜਾਏ। ਔਰ ਇਹਦੇ ਤੇ ਉਹਨਾਂ ਨੇ ਇਹ ਕਿਹਾ ਹੈ, ਡੀ ਸਾਹਿਬ ਹੋਰਾਂ ਨੇ ਇਸ ਚਿੱਠੀ ਨੂੰ, ਔਰ ਇਹ ਐਕਸੀਅਨ ਸਾਹਿਬ ਸੀਗੇ ਨਾਲ ਬੈਠੇ, ਜਿਨ੍ਹਾਂ ਨੇ ਉਹਦੇ ਤੇ ਵਿਚਾਰ ਕਰਕੇ ਕਿ ਇਹਨੂੰ ਅਸੀਂ ਕੰਸੀਡਰ ਕਰਦੇ ਹਾਂ ਇਸ ਚਿੱਠੀ ਨੂੰ ਔਰ ਅਗਰ ਹੋ ਸਕਦਾ ਹੋਵੇ ਤਾਂ ਅਸੀਂ ਇਹਦੇ ਤੇ ਵੀ ਮਤਲਬ ਵਰਕ ਕਰਕੇ ਪਾਣੀ ਉਧਰ ਨੂੰ ਲਿਜਾਣ ਦੀ ਕੋਸ਼ਿਸ਼ ਵੀ ਕਰਾਂਗੇ।
ਤੋ ਸਾਰੇ ਦੇ ਸਾਰੇ ਸਾਥੀ ਆ ਜਿਹੜੇ ਸਾਡੇ ਅੱਜ ਰਿਹਾ ਕਰ ਦਿੱਤੇ ਜਾਣੇ ਆ। ਮੈਂ ਦੁਬਾਰਾ ਤੁਹਾਨੂੰ ਦੱਸਦਾ, ਅਹ ਮੇਰਾ ਖਿਆਲ ਹੈ ਵੀ ਸਰ ਤੁਹਾਡੇ ਵੀ ਤੁਹਾਡੇ ਕੋਲ ਵੀ ਇਨਫੋਰਮੇਸ਼ਨ ਇਹੀ ਆਈ ਹੈ। ਜੋ ਮੈਂ ਬੋਲਿਆ ਇਹ ਠੀਕ ਬੋਲਿਆ ਜਾਂ ਮੈਂ ਕੋਈ ਆਪਦੇ ਕੋਲੋਂ ਵੱਧ ਘੱਟ ਤਾਂ ਨਹੀਂ ਗੱਲ ਐਕਸ਼ਨ ਸਾਹਿਬ ਦੀ? ਠੀਕ ਹੈ, ਠੀਕ ਹੈ।
ਪ੍ਰਧਾਨ ਜੀ, ਇੱਕ ਦੇਖੋ ਮਸਲਾ ਹੋਇਆ ਮਹੀਨਾ ਦੇ ਲਗਭਗ, ਅੱਜ ਵੀ ਮੀਟਿੰਗ 'ਚ ਬਹਿ ਕੇ ਹੱਲ ਹੋਇਆ ਹੈ। ਪਹਿਲਾਂ ਕਿਉਂ ਨਹੀਂ ਮੀਟਿੰਗਾਂ ਕੀਤੀਆਂ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਵੱਲੋਂ? ਤੁਸੀਂ ਵੀ ਡਿਸਪਿਊਟ 'ਚ ਰਹੇ, ਤੁਹਾਡੇ ਬੰਦੇ ਜੇਲ੍ਹਾਂ 'ਚ ਰਹੇ, ਭੁੱਖ ਹੜਤਾਲ ਤੇ ਰਹੇ, ਸਰਕਾਰ ਨੂੰ ਵੀ ਕਿਤੇ ਨਾ ਕਿਤੇ ਦੇਖੋ ਕਰਨਾ ਪਿਆ। ਕਿਉਂ ਲੱਗਦਾ ਤੁਹਾਨੂੰ ਸਾਰਾ?
ਸਵਾਲ ਇਹ ਹੈ, ਬੜਾ ਸੋਹਣਾ ਸਵਾਲ ਹੈ ਤੁਹਾਡਾ ਕਿ ਤੁਸੀਂ ਕਿਉਂ ਨਹੀਂ। ਦੇਖੋ, ਅਸੀਂ ਤੇ ਇਹ ਜ਼ੋਰ ਮਾਰਿਆ, ਸਾਡੇ ਤਾਂ ਸਰਪੰਚ ਸਾਹਿਬ ਨੇ, ਸਾਡੇ ਪਿੰਡ ਦੇ ਲੋਕਾਂ ਨੇ, ਪੰਚਾਇਤ ਨੇ, ਡੀਸੀ ਸਾਹਿਬ ਕੋਲੇ ਵੀ ਗਏ, ਈਵਨ ਕਿ ਐਮਐਲਏ ਕੋਲ ਵੀ ਗਏ ਕਿ ਜੀ ਸਾਡਾ ਇਹ ਮਸਲਾ ਹੱਲ ਕਰੋ, ਸਾਡਾ ਇਹ ਨਾ ਕਰੋ। ਲੇਕਿਨ ਇਹਨਾਂ ਵਿਚਾਰਿਆਂ ਦੀ ਨਹੀਂ ਸੁਣਵਾਈ ਹੋਈ। ਧੱਕਾ ਹੁੰਦਾ ਦਿਸਿਆ ਜਦੋਂ ਇਹਨਾਂ ਨੂੰ, ਫਿਰ ਇਹਨਾਂ ਨੇ ਜਥੇਬੰਦੀ ਦੀ ਸਪੋਰਟ ਲੈਣ ਦੀ ਗੱਲ ਕੀਤੀ। ਤਾਂ ਜਦੋਂ ਪਾਈਪਾਂ ਪਾਉਣ ਵਾਸਤੇ ਮਸ਼ੀਨ ਚੱਲ ਰਹੀ ਹੈ, ਉਦੋਂ ਗੱਲਬਾਤ ਤਾਂ ਫਿਰ ਪ- ਅਸੀਂ ਤਾਂ ਮਸ਼ੀਨ ਰੋਕਾਂਗੇ, ਗੱਲਬਾਤ ਦਾ ਰਸਤਾ ਤਾਂ ਫਿਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਖੋਲ੍ਹਣਾ ਹੁੰਦਾ। ਉਹਨਾਂ ਹਾਲਾਤਾਂ ਦੇ ਵਿੱਚ ਮਜਬੂਰਨ ਜਥੇਬੰਦੀ ਨੂੰ ਉਹਦੇ ਵਿੱਚ ਐਂਟਰ ਕਰਕੇ ਇਹ ਕਰਨਾ ਪਿਆ। ਔਰ ਉਸ ਤੋਂ ਬਾਅਦ ਜਦੋਂ ਗੱਲਬਾਤ ਦੀ ਗੱਲ ਆਈ ਹੈ, ਉਹ ਕਾਕਾ ਸਿੰਘ ਕੋਟੜਾ ਜੀ ਨੇ ਉਹਨਾਂ ਉਸ ਗੱਲਬਾਤ ਦੇ ਵਿੱਚ ਡੀ ਸਾਹਿਬ ਦੇ ਨਾਲ, ਅਧਿਕਾਰੀਆਂ ਦੇ ਨਾਲ ਬੈਠ ਕੇ ਚਰਚਾ ਹੋਈ ਹੈ। ਮੈਂ ਉੱਥੇ ਅੱਜ ਵੀ ਸਾਡੀ ਡੀ ਸਾਹਿਬ ਨਾਲ ਗੱਲ ਹੋਈ ਸੀ ਉੱਥੇ ਕਿ ਜਦੋਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਹੁੰਦੀ ਹੈ, ਜੇ ਕੰਮ ਅੱਜ ਮਸਲਾ ਹੱਲ ਨਹੀਂ ਹੋਇਆ ਤਾਂ ਕੋਈ ਦੋ ਦਿਨ, ਚਾਰ ਦਿਨ, ਦਸ ਦਿਨ ਉਹਨੂੰ ਹੋਰ ਡਿਲੇ ਕਰ ਦਿੱਤਾ ਜਾਂਦਾ ਹੈ, ਹੋਰ ਲੰਮਾ ਕਰ ਦਿੱਤਾ ਜਾਂਦਾ, ਮਹੀਨਾ ਵੀ ਲੰਮਾ ਕਰ ਦਿੱਤਾ ਜਾਂਦਾ, ਤਾਂ ਵੀ ਕੋਈ ਦਿੱਕਤ ਨਹੀਂ। ਤਾਂ ਵੀ ਉਹਨੂੰ ਲੰਮਾ ਕਰਕੇ ਲੋਕ ਉਹਨੂੰ ਫੈਸਲੇ ਨੂੰ ਉਡੀਕਣ ਦੀ ਬਜਾਏ ਇੱਕਦਮ ਫੋਰਸ ਲਾ ਕੇ ਤੁਸੀਂ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ ਦੀ ਤਾਕਤ ਨੂੰ ਪਰਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਇਹ ਪ੍ਰਸ਼ਾਸਨ ਨੂੰ ਇੱਕ ਭੁਲੇਖਾ ਸੀ, ਜੋ ਕਿਹਾ ਵੀ ਗਿਆ ਕਾਕਾ ਸਿੰਘ ਨੂੰ ਡੀਸੀ ਸਾਹਿਬ ਵੱਲੋਂ ਕਿ ਇੱਥੇ ਮਰਨਾ ਮੁਰਨਾ ਕਿਸੇ ਨੇ ਨਹੀਂ ਹੁੰਦਾ, ਇਹ ਤਾਂ ਵਾਧੂ ਗੱਲਾਂ ਹੁੰਦੀਆਂ। ਉਹ ਦੇ- ਅੱਜ ਅੱਜ ਦੱਸਿਆ ਡੀਸੀ ਸਾਹਿਬ ਨੂੰ ਅਸੀਂ ਕਿ ਆਹ ਦੇਖ ਲਓ ਤੁਹਾਡੇ ਸਾਹਮਣੇ ਭਾਈ, ਜੇ ਮਾਰਨੇ ਆ ਤੇ ਆ ਮਰਨ ਲਈ ਤਿਆਰ ਬੈਠੇ ਨੇ। ਛੇ ਤਾਂ ਇੱਥੇ ਬੈਠੇ ਨੇ, ਪੰਜ ਲੁਧਿਆਣਾ ਜੇਲ੍ਹ 'ਚ ਬੈਠੇ ਨੇ। ਇਹ ਕਾਕਾ ਸਿੰਘ ਜੀ ਸਾਡੇ ਨੇ ਜਿਹੜੇ, ਇਹ ਵੀ ਹਜੇ ਤੱਕ ਭੁੱਖ ਹੜਤਾਲ ਤੇ ਨੇ। ਅੱਜ ਤੁਸੀਂ ਇਹਨਾਂ ਦਾ ਵੀ ਚੱਲ ਰਿਹਾ ਹੈ। ਅੱਜ ਡੀ ਸਾਹਿਬ ਨੇ, ਤੁਸੀਂ ਜਿਹੜੀ ਗੱਲ ਕਰ ਰਹੇ ਵੀ ਚਾਹ ਪਿਆ ਦਿਓ, ਚਾਹ ਪਿਆ ਦਿਓ, ਇਸ ਕਰਕੇ ਨਹੀਂ ਪੀਤੀ ਜਾ ਰਹੀ ਸੀ ਕਿ ਵੀ ਭਾਈ ਅਸੀਂ ਹਜੇ ਭੁੱਖ ਹੜਤਾਲ ਦਾ ਫੈਸਲਾ ਪਤਾ ਨਹੀਂ ਕੀ ਹੋਣਾ, ਜਿਹਦਾ ਫੈਸਲਾ ਹੋਏਗਾ ਉਹਦੇ ਮੁਤਾਬਕ ਫਿਰ ਅਸੀਂ ਆਪਦੀ ਚਾਹ ਪਾਣੀ।
ਹੋ ਗਈ ਜੀ ਭੁੱਖ ਹੜਤਾਲ?
ਹਾਂ, ਅੱਜ ਜਦੋਂ ਇਹ ਫੈਸਲਾ ਹੋ ਗਿਆ ਕਿ ਉਹ ਮਸ਼ੀਨਾਂ ਰੋਕ ਦਿੱਤੀਆਂ ਗਈਆਂ, ਸਾਡੇ ਦਿੱਤੇ ਹੋਏ ਲੋਕਾਂ ਦੇ ਪਿੰਡ ਵਾਲਿਆਂ ਦੇ ਦਿੱਤੇ ਹੋਏ ਅਲਟਰਨੇਟ ਰਸਤੇ ਦੇ ਉੱਤੇ ਉਹਨਾਂ ਨੇ ਮਤਲਬ ਰਿਵਿਊ ਕਰਨ ਦੇ ਬਾਰੇ ਸੋਚ ਲਿਆ ਔਰ ਸਾਡੇ ਵੱਲੋਂ ਦਿੱਤੀ ਗਈ ਹੈ ਇਸ ਚਿੱਠੀ ਨੂੰ ਕੰਸੀਡਰ ਕਰ ਲਿਆ ਗਿਆ ਹੈ ਕਿ ਅਸੀਂ ਇਹਦੇ ਤੇ ਵੀ ਵਰਕ ਕਰਦੇ ਹਾਂ। ਤੇ ਫਿਲਹਾਲ ਅਸੀਂ ਇਸ ਅੰਦੋਲਨ ਨੂੰ ਇੱਥੇ ਹੀ ਪੋਸਟਪੋਨ ਕਰਦੇ ਹਾਂ ਔਰ ਇਹਨੂੰ ਮਤਲਬ ਰੋਕਦੇ ਹਾਂ ਅਸੀਂ। ਔਰ ਭੁੱਖ ਹੜਤਾਲ ਵੀ ਸਾਡੇ ਸਾਰਿਆਂ ਆਗੂਆਂ ਨੂੰ ਮੇਰੀ ਰਿਕੁਐਸਟ ਹੈ।
ਸਾਡੇ ਆਗੂ ਹਜੇ ਵੀ ਬਜ਼ਿੱਦ ਨੇ, ਲੇਕਿਨ ਮੈਂ ਕਹਿੰਦਾ ਵੀ ਅਖੀਰ ਤਾਂ ਕਿਤੇ ਨਾ ਕਿਤੇ ਗੱਲ ਦਾ ਹੱਲ ਕੱਢਣਾ ਆਪਾਂ, ਉਹ ਬੈਠ ਕੇ ਹੁੰਦਾ, ਉਹਦੇ ਲਈ ਆਪਾਂ ਪੋਜ਼ਿਟਿਵ ਵੇ ਦੇ ਨਾਲ ਹੱਲ ਵੱਲ ਨੂੰ ਵਧੇ ਆ। ਇਸ ਕਰਕੇ ਮੈਂ ਸਾਡੇ ਆਗੂਆਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਤੁਸੀਂ ਭਾਈ ਹੁਣ ਮਤਲਬ ਸਾਡੀ ਬੇਨਤੀ ਨੂੰ ਮੰਨੋ, ਇਹਨੂੰ ਆਪਾਂ ਭੁੱਖ ਹੜਤਾਲ ਨੂੰ ਛੱਡੀਏ। ਕੋਈ ਗੱਲ ਨਹੀਂ, ਲੜਾਈ ਹੈ ਜ਼ਿੰਦਗੀ ਦੀ ਹੈ, ਜੇ ਕਿਤੇ ਸਾਡੇ ਨਾਲ ਵਿਸ਼ਵਾਸਘਾਤ ਹੋਏਗਾ ਤਾਂ ਲੜਾਂਗੇ। ਇਹ ਗੱਲ ਦੇ ਲਈ ਅੱਗੇ ਵੀ ਮਤਲਬ ਪਿੱਛੇ ਵੀ ਲੜਾਈ ਲੜੀ ਹੈ, ਅੱਗੇ ਵੀ ਲੜਾਂਗੇ। ਧੰਨਵਾਦ।
ਜੀ ਸਰ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਅੱਜ? ਕਿਸ ਤਰ੍ਹਾਂ ਦਾ ਮਾਹੌਲ ਰਿਹਾ ਦਾ ਮੀਟਿੰਗ ਦਾ ਤੁਹਾਡਾ ਰਿਹਾ?
ਅੱਜ ਜਿਹੜਾ ਘਸੋਖਾਨੇ ਵਿਖੇ ਸੀਵਰੇਜ ਦੀ ਡਿਸਪੋਜ਼ਲ ਪਾਈਪਲਾਈਨ ਚੱਲ ਰਹੀ ਹੈ, ਉਹਦੇ ਬਾਰੇ ਮੀਟਿੰਗ ਹੋਈ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜਿਹਦੇ ਵਿੱਚ ਡੀਸੀ ਸਾਹਿਬ ਨੇ ਹੈੱਡ ਕੀਤਾ ਤੇ ਕਿਸਾਨਾਂ ਨਾਲ, ਕਿਸਾਨ ਜਥੇਬੰਦੀ ਸਿੱਧੂਪੁਰ। ਮੀਟਿੰਗ ਬੜੇ ਅਹ, ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ। ਦੋਨਾਂ ਧਿਰਾਂ ਨੇ ਆਪਣੀਆਂ ਆਪਣੀਆਂ ਗੱਲਾਂ ਦੱਸੀਆਂ ਤੇ ਅਖੀਰ ਦੇ ਵਿੱਚ ਇਸ ਗੱਲ ਤੇ ਪਹੁੰਚਿਆ ਗਿਆ ਕਿ ਜਿਸ ਰੂਟ ਤੇ ਹੁਣ ਪਾਈਪਲਾਈਨ ਪੈ ਰਹੀ ਸੀ, ਉਹਦਾ ਇੱਕ ਅਲਟਰਨੇਟ ਰੂਟ ਹੈ, ਉਹਨੂੰ ਵੀ ਵਿਚਾਰਿਆ ਜਾਊਗਾ। ਓਨਾ ਚਿਰ ਉਹ ਰੂਟ ਤੇ ਕੰਮ ਬੰਦ ਕੀਤਾ ਗਿਆ ਤੇ ਉਹ ਤੋਂ ਗਾਹਾਂ ਜਿੱਥੇ ਕਿ ਅਲਟਰਨੇਟ ਰੂਟ ਤੇ ਪੁਰਾਣਾ ਰੂਟ ਇਕੱਠੇ ਹੁੰਦੇ ਆ, ਉਸ ਤੋਂ ਅੱਗੇ ਕੰਮ ਚੱਲੂਗਾ, ਪਰੰਤੂ ਅਲਟਰਨੇਟ ਰੂਟ ਨੂੰ ਵਿਚਾਰਨ ਵਾਸਤੇ ਦੁਬਾਰੇ ਜਿਹੜੀ ਧਿਰ ਉਹਦੇ ਵਿੱਚ ਇਨਵੋਲਵ ਹੈ, ਉਹਦੇ ਨਾਲ ਤੇ ਸਰਕਾਰ ਦੇ ਅਪਰ ਲੈਵਲ ਤੇ ਗੱਲ ਚੱਲੂਗੀ।
ਭੁੱਖ ਹੜਤਾਲ ਹੋ ਗਈ ਸਮਾਪਤੀ?
ਭੁੱਖ ਹੜਤਾਲ ਹੁਣ ਸਮਾਪਤ ਹੋ ਰਹੀ ਹੈ ਜੀ। ਅਸੀਂ ਇਸੇ ਵਾਸਤੇ ਆਏ ਹਾਂ ਕਿਉਂਕਿ ਸਹਿਮਤੀ ਬਣ ਚੁੱਕੀ ਹੈ ਤੇ ਡੱਲੇਵਾਲ ਸਾਹਿਬ ਖੁਦ ਵੀ ਆਏ ਆ ਤੇ ਭੁੱਖ ਹੜਤਾਲ ਵੀ ਸਮਾਪਤ।
ਤੇ ਬੰਦੇ ਗ੍ਰਿਫਤਾਰ ਕੀਤੇ ਸੀ, ਕੁਛ ਛੱਡ ਦਿੱਤੇ ਗਏ?
ਉਹਨਾਂ ਦਾ ਹੁਣ ਬਸ ਇਸ ਤੋਂ ਬਾਅਦ ਉਹਨਾਂ ਨੂੰ ਵੀ ਛੱਡ ਦਿਆਂਗੇ।
ਕਿੰਨੇ ਕੁ ਬੰਦੇ ਗ੍ਰਿਫਤਾਰ ਕੀਤੇ ਗਏ?
ਉਹ ਕੁਛ ਤਾਂ ਪਹਿਲਾਂ ਛੱਡਤੇ ਸੀ, ਐਗਜ਼ੈਕਟ ਫਿਗਰ ਮੇਰੇ ਕੋਲ ਨਹੀਂ ਹੈ। ਟੋਟਲ ਇੱਕ ਸੌ ਛੇ ਸੀਗੇ, ਬਟ ਹੁਣ ਅਲੱਗ-ਅਲੱਗ ਸਮੇਂ ਤੋਂ ਪਹਿਲਾਂ ਛੱਡੇ ਵੀ ਜਾ ਚੁੱਕੇ ਆ ਤੇ ਬਾਕੀ ਦੇ ਜਿਹੜੇ ਰਹਿੰਦੇ ਆ, ਹੁਣ ਛੱਡ ਦਿੱਤੇ।